ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਘਰੇਲੂ ਘਰੋਂ ਅੱਜ ਇੱਕ ਆਪਾਂ ਵੀਡੀਓ ਬਣਾ ਰਹੇ ਹਾਂ। ਪਿੰਡ ਸਰਾਲੀ ਮੰਡ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਿੱਦਾਂ ਕਿ ਦੋਸਤੋ ਆਪਾਂ ਇੱਕ ਵਾਰੀ ਡਿਟੇਲ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦੇ ਹਾਂ ਤੇ ਤਿੰਨ ਪਸ਼ੂ ਜਿਹੜੇ ਇਹਨਾਂ ਦੇ ਕੋਲੇ ਵਿਕਾਊ ਆ। ਦੋ ਝੋਟੀਆਂ ਆਪਾਂ ਦਿਖਾਵਾਂਗੇ, ਇੱਕ ਨੀਲੀ ਦੀ ਝੋਟੀ ਆ ਤੇ ਇੱਕ ਤਕਰੀਬਨ ਜਿਹੜੀ ਤੁਸੀਂ ਪਰਲੇ ਪਾਸੇ ਦੇਖੋਗੇ ਬਿਲਕੁਲ ਬਲੈਕ ਮੋਹਰਾ ਬਰੀਡ ਦੇ ਵਿੱਚ ਝੋਟੀ, ਤੇ ਇੱਕ ਵੈੜ ਵੀ ਜਿਹੜੀ ਇਹ ਸੇਲ ਆ। ਪੂਰੀ ਗੱਲਬਾਤ ਕਰਾਂਗੇ। ਪੱਟੀ ਵੀ ਤਕਰੀਬਨ ਉੱਥੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਆ, ਸਰਹਾਲੀ ਵੀ ਕੋਈ ਅੱਠ ਕਿਲੋਮੀਟਰ ਦੀ ਦੂਰੀ ਆ। ਸੋ ਨਾਲ ਲੱਗਦੇ ਪਿੰਡ ਕੈਰੋਂ, ਲੌਕਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਇੱਕ ਪਾਸੇ ਸ਼ਕਰੀ ਪਿੰਡ ਵੀ ਆ, ਕੰਡਿਆਲਾ, ਬੁਰਜ ਨੱਥੂਕੇ, ਇਹ ਪਿੰਡ ਨੇੜੇ ਨੇੜੇ ਆ। ਕਰਦੇ ਆ ਪੂਰੀ ਗੱਲਬਾਤ। ਤੇ ਦੋਸਤੋ ਵਜ੍ਹਾ ਕਾਰਨ ਜਿਹੜਾ ਇਹ ਪਸ਼ੂ ਸੇਲ ਕਰਨ ਦਾ ਇੱਕੋ ਇੱਕ ਹੈਗਾ, ਠੀਕ ਆ ਜੀ। ਇੱਧਰ ਸਰਦਾਰ ਸਾਹਿਬ ਹੁਣਾਂ ਨਾਲ ਪੂਰੀ ਗੱਲਬਾਤ ਕਰਾਂਗੇ ਆਪਾਂ। ਇਹਨਾਂ ਦੇ ਸੱਟ ਲੱਗ ਗਈ ਸੀਗੀ, ਸੱਟ ਲੱਗਣ ਕਾਰਨ ਦੇਖਭਾਲ ਕੋਈ ਜਿਹੜੀ ਸੰਭਾਲ ਆ ਪਸ਼ੂਆਂ ਦੇ, ਠੀਕ ਆ ਜੀ, ਉਹ ਪ੍ਰੋਪਰ ਨਹੀਂ ਹੁੰਦੀ ਪਈਗੀ, ਤਾਂ ਕਰਕੇ ਜਿਹੜੇ ਤਿੰਨੇ ਨਗ ਜਿਹੜੇ ਸੇਲ ਆ, ਠੀਕ ਆ ਜੀ। ਸੋ ਚਾਹਵਾਨ ਮੇਰੇ ਭਰਾ, ਠੀਕ ਆ ਜੀ, ਖਰੀਦਦਾਰੀ ਤੁਸੀਂ ਕਰ ਸਕਦੇ ਜੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਆਪਾਂ ਚਲਾ ਦਿਆਂਗੇ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰਦਾਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਭਾਜੀ ਆਪਣਾ ਸ਼ੁਭ ਨਾਮ ਜਿਹੜਾ ਜ਼ਰੂਰ ਸਾਂਝਾ ਕਰ ਦਈਏ।
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ।
ਹਾਂਜੀ।
ਤੇ ਭਾਜੀ ਆਪਣੇ ਕੋਲ ਜਿਹੜੇ ਘਰੇਲੂ ਘਰੇ ਰੱਖੇ, ਆਪਣੇ ਕੋਲ ਤਿੰਨ ਨਗ ਨੇ ਅੱਜ, ਤੇ ਤਿੰਨੇ ਨਗ ਤੁਸੀਂ ਸੇਲ ਕਰਦੇ ਪਏ ਜੀ।
ਹਾਂਜੀ।
ਦੋ ਝੋਟੀਆਂ ਨੇ ਆਪਣੇ ਕੋਲ ਤਕਰੀਬਨ, ਚਲੋ ਅੱਗੇ ਬਣੀਆਂ ਸੌਰੀਆਂ ਨਹੀਂ, ਤੁਸੀਂ ਦੱਸਿਆ ਜੇ ਵੀ ਕੋਈ ਬਣੀਆਂ ਸੌਰੀਆਂ ਨਹੀਂ, ਇਸੇ ਤਰ੍ਹਾਂ ਹੀ ਆ ਵੀ ਚਲੋ ਦੋ ਤਿੰਨ ਵਾਰੀ ਹੀਟ ਕੱਢੀ ਸੀਗੀ।
ਹਾਂਜੀ।
ਬਾਕੀ ਥੋੜਾ ਸੱਟ ਲੱਗਣ ਕਾਰਨ ਤੁਸੀਂ ਦੱਸਿਆ ਵੀ ਉਹ ਮਤਲਬ ਅੱਗੇ ਲਵਾਈਆਂ ਨਹੀਂ ਗਈਆਂ ਜਾਂ ਨਵੇਂ ਦੁੱਧ ਨਹੀਂ ਰਲੀਆਂ।
ਹੂੰ
ਤੇ ਇੱਕ ਜਿਹੜੀ ਆਪਾਂ ਵਹਿੜ ਸੇਲ ਕਰਦੇ ਪਏ ਆ, ਇਹ ਵੀ ਸੂਈ ਸਵਾਈ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਇਹ ਵਹਿੜ ਵੀ ਸੂਈ ਆ ਆਪਣੇ ਕੋਲ, ਠੀਕ ਹੈ ਜੀ। ਇਹ ਹੈ ਆਪਣੇ ਘਰ ਦੇ ਪਸ਼ੂ ਆ, ਕੋਈ ਉਸ ਤਰ੍ਹਾਂ ਦਾ ਕੰਮ ਨਹੀਂ ਹੈਗਾ ਵੀ ਵਪਾਰ ਲੈਣ ਦੇ ਵਿੱਚ।
ਨਾ ਨਾ, ਕੋਈ ਵਪਾਰ ਨਹੀਂ।
ਠੀਕ ਹੈ। ਤੇ ਇਹ ਭਾਜੀ ਜਿਹੜੀਆਂ ਝੋਟੀਆਂ ਆਪਾਂ ਦਿਖਾਵਾਂਗੇ ਆਪਣੇ ਭੈਣ ਭਰਾਵਾਂ ਨੂੰ, ਇਹ ਝੋਟੀਆਂ ਦੋਵਾਂ ਦੀ ਉਮਰ ਕਿੰਨੀ ਕਿੰਨੀ ਹੈਗੀ ਆ?
ਹਾਂਜੀ। ਉਮਰ ਕੋਈ ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਦੇ।
ਠੀਕ ਹੈ ਜੀ, ਕੋਈ ਸਾਢੇ ਤਿੰਨ ਤੋਂ ਪੌਣੇ ਚਾਰ ਕੁ ਸਾਲ ਦੇ ਹੇਠ ਗੇੜ ਆ, ਠੀਕ ਹੈ ਜੀ।
ਹੂੰ
ਤੇ ਇਹਨਾਂ ਦੀਆਂ ਮਾਵਾਂ ਵੀ ਤੁਹਾਡੇ ਕੋਲ ਸਨ ਇਹਨਾਂ ਝੋਟੀਆਂ ਦੀਆਂ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਵਾਰੀ ਦੋਸਤੋ ਆਪਾਂ ਬਿਲਕੁਲ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਨੇ ਆ, ਦੋਨੋਂ ਝੋਟੀਆਂ ਕਿਸੇ ਮੇਰੇ ਭਰਾ ਨੇ ਖਰੀਦਣੀਆਂ, ਠੀਕ ਆ ਜੀ। ਚਾਹੇ ਕੋਈ ਵੀਰ ਜੋੜੀ ਪਾ ਲੂਗਾ, ਚਾਹੇ ਕੋਈ ਸਿੰਗਲ ਸਿੰਗਲ ਪਾ ਲੂਗਾ, ਕੱਲੀ ਕੱਲੀ ਦਾ ਰੇਟ ਆਪਾਂ ਤੁਹਾਨੂੰ ਦੱਸਾਂਗੇ ਜੀ। ਆ ਸਭ ਤੋਂ ਪਹਿਲਾਂ ਜਿਹੜੀ ਇਹਦੀ ਆਪਾਂ ਗੱਲ ਕਰਾਂਗੇ, ਠੀਕ ਆ ਜੀ, ਨੀਲੀ ਦੀ ਝੋਟੀ ਆ। ਸੋ ਸਾਢੇ ਤਿੰਨ ਸਾਲ ਪੌਣੇ ਚਾਰ ਸਾਲ ਇਹਦੀ ਉਮਰ ਆ। ਮਾਰਕਿੰਗ ਤੁਸੀਂ ਪ੍ਰੋਪਰ ਦੇਖੋਗੇ, ਪੂਛ ਉੱਪਰ ਤੱਕ ਵਾਈਟ, ਅੱਖ ਬੇਲੀ ਤੇ ਨਾਸ ਜਿਹੜੀ ਤੁਸੀਂ ਵੇਖੋਗੇ, ਠੀਕ ਆ ਜੀ, ਨਿਸ਼ਾਨ ਮਾਰਕਿੰਗ ਤੇ ਬਿਲਕੁਲ ਚਾਰੇ ਪੈਰ ਧੁੱਪੇ ਆ, ਠੀਕ ਆ ਜੀ, ਚਾਰੇ ਪੈਰ ਧੋਤੇ ਆ, ਮਗਰਲੀਆਂ ਲੱਤਾਂ, ਅਗਲੇ ਪੈਰ। ਸੋ ਬਾਡੀ ਸਟਰਕਚਰ ਦੀ ਗੱਲ ਕਰੀਏ ਤੇ ਆਹ ਤੁਹਾਡੇ ਸਾਹਮਣੇ ਆ, ਠੀਕ ਆ। ਆ ਇਹਨੂੰ ਮਾੜਾ ਜਿਹਾ ਹਿੱਕ ਦਿਓ ਇਹਨੂੰ ਜੀ।
ਠੀਕ ਹੈ ਜੀ, ਇਹਨੂੰ ਮਾੜਾ ਜਿਹਾ ਖੋਲ ਦੋਗੇ ਤੁਸੀਂ ਜੀ? ਆ ਮਾੜਾ ਖੋਲ ਕੇ ਆ ਤੋੜ ਕੇ ਦਿਖਾ ਦਿਆ ਜੀ। ਸੋ ਦੋਸਤੋ, ਬਾਕੀ ਅੱਗੇ ਬਣੀਆਂ ਸੌਰੀਆਂ ਨਹੀਂ ਗੀਆਂ, ਠੀਕ ਆ ਜੀ। ਉਹ ਮੇਰਾ ਵੀਰ ਕੋਈ ਵੀ ਖੇਚਲ ਕਰ ਲੇ, ਕੇਅਰ ਕਰ ਲਵੇ, ਠੀਕ ਆ ਜੀ, ਤੇ ਬੱਤਰ ਤੇ ਜਾਂ ਲੱਗਣ ਬੰਨ ਤੇ, ਪਰ ਲੱਗੀਆਂ ਬਣੀਆਂ ਨਹੀਂ ਫਿਲਹਾਲ। ਇਸੇ ਤਰ੍ਹਾਂ ਜਿਹੜੀਆਂ ਖਾਲੀ ਕਹਿ ਕੇ ਜਾਂ ਖਾਲੀ ਦੱਸ ਕੇ ਜਿਹੜੀਆਂ ਇਹ ਦਿੱਤੀਆਂ ਜਾਣੀਆਂ ਨੇ ਅੱਜ। ਹਾਂਜੀ, ਠੀਕ ਹੈ। ਤੇ ਠੀਕ ਆ, ਇਹਦੀ ਡਿਮਾਂਡ ਕੀ ਕਰਦੇ ਆ ਜੀ, ਮੁੱਲ ਕੀ ਕਰਦੇ ਇਹਦਾ?
ਮਾਨ ਜੇ ਤੇ ਇੱਕ ਲਊਗਾ ਕੋਈ ਤੇ ਫਿਰ ਪਚਵੰਜਾ ਹਜ਼ਾਰ, ਸੱਠ ਰੇਟ ਕਰਾਂਗੇ ਤੇ ਪਚਵੰਜਾ ਦੀ ਛੱਡਾਂਗੇ।
ਹਾਂਜੀ, ਠੀਕ ਹੈ ਜੀ। ਤੇ ਜੇਕਰ ਜੋੜੀ ਪਾ ਲੇ, ਚਲੋ ਹਾਨ ਪ੍ਰਵਾਨ ਝੋਟੀਆਂ, ਮੈਨੂੰ ਲੱਗਦਾ ਵੀ ਤੁਸੀਂ ਦੱਸਿਆ ਵੀ ਕੋਈ ਮਹੀਨੇ ਖੰਡ ਦੇ ਫਰਕ ਇਹਨਾਂ ਦੀ ਉਮਰ ਦੇ ਵਿੱਚ ਵੀ।
ਹਾਂਜੀ ਹਾਂਜੀ।
ਤੇ ਜੇਕਰ ਜੋੜੀ ਕੋਈ ਪਾ ਲੂਗਾ ਤੇ ਜੋੜੀ ਦਾ ਕੀ ਰੇਟ ਰਹੂਗਾ ਜੀ?
ਫਿਰ ਇੱਕ ਲੱਖ ਤੇ ਪੰਜ ਹਜ਼ਾਰ
ਠੀਕ ਹੈ ਜੀ, ਮਤਲਬ ਵੈਸੇ ਠੀਕ ਹੈ ਜੀ, ਵੀ ਜੋੜੀ ਦਾ ਮਤਲਬ ਇੱਕ ਲੱਖ ਪੰਜ ਤੇ ਸਿੰਗਲ ਸਿੰਗਲ ਕੋਈ ਖਰੀਦਾ ਤੁਹਾਡਾ ਮਤਲਬ ਵੀ ਪਚਵੰਜਾ ਪਚਵੰਜਾ ਹਜ਼ਾਰ ਦਾ।
ਮਾਨ ਤਾਨ ਹੋ ਜਾਊਗਾ। ਹਾਂਜੀ।
ਠੀਕ ਹੈ ਜੀ। ਤੇ ਪਰਲੀ ਝੋਟੀ ਵੀ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਇੱਧਰ ਬਿਲਕੁਲ ਜਿਹੜੀ ਮੋਹਰਾ ਬਰੀਡ ਦੇ ਵਿੱਚ ਹੀ ਆ ਗਈ ਆ, ਬਿਲਕੁਲ ਸਿੰਗ ਸੁੰਗ ਛੋਟੇ ਆ, ਠੀਕ ਆ ਜੀ। ਝੋਟੀਆਂ ਦੇ ਹਾਈਟ ਕੱਦ ਇੱਕੋ ਜਿਹਾ ਹੀ ਹੈ ਝੋਟੀਆਂ ਦਾ। ਪਰਲੀ ਜਿਹੜੀ ਮੋਹਰਾ ਬਰੀਡ ਦੇ ਵਿੱਚ ਆ, ਉਹ ਤਕਰੀਬਨ ਕੋਈ ਦੋ ਕੁ ਇੰਚ ਵੱਡੀ ਹਾਈਟ ਦੇ ਵਿੱਚ ਆ। ਸੋ ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਇੱਕ ਵਾਰੀ ਨਿਗਾਹ ਮਾਰੋ, ਠੀਕ ਆ ਜੀ। ਬਹੁਤ ਵਧੀਆ ਚੰਗੀਆਂ ਝੋਟੀਆਂ ਕੱਟੀਆਂ ਨੇ। ਬਾਕੀ ਮੇਰਾ ਭਰਾ ਕੋਈ ਸਾਂਭਣ ਵਾਲਾ ਖਾਸ ਤੌਰ ਤੇ ਲੈ ਕੇ ਜਾਵੇ ਆ। ਸੋ ਥੋੜੀ ਜਿਹੀ ਇੱਕ ਵਾਰੀ ਝੋਲੀ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਘੱਟ ਆ। ਸੋ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਦੋਸਤੋ ਇਹ ਝੋਟੀਆਂ ਨੇ, ਠੀਕ ਆ ਜੀ, ਸਿੰਗਲ ਸਿੰਗਲ ਨਗ। ਸੋ ਜੋੜੀ ਮੇਰਾ ਭਰਾ ਕੋਈ ਪਾਉਂਦਾ, ਠੀਕ ਆ ਜੀ, ਵੈਸੇ ਇੱਕ ਲੱਖ ਦਸ ਹਜ਼ਾਰ ਦਾ ਇਹ ਮਾਲ ਬਣਦਾ, ਜੋੜੀ ਪਾ ਲਓਗੇ ਤੇ ਇੱਕ ਲੱਖ ਪੰਜ ਹਜ਼ਾਰ ਦੀਆਂ ਤੁਹਾਨੂੰ ਇਹ ਝੋਟੀਆਂ ਜਿਹੜੀਆਂ ਮਿਲ ਜਾਣਗੀਆਂ। ਸੋ ਚੰਗੀਆਂ ਝੋਟੀਆਂ ਨੇ, ਮੇਰਾ ਭਰਾ ਚਲੋ ਕੋਈ ਸਾਂਭਣ ਵਾਲਾ ਲੈ ਕੇ ਜਾਵੇ, ਕੋਈ ਸੇਵਾ ਕਰੇ, ਠੀਕ ਆ ਜੀ। ਨਿੱਤਰ ਆਈਆਂ ਕਰਮ ਵਾਲੀਆਂ ਰਹਿ ਗਈਆਂ, ਬਣ ਗਈਆਂ ਤੇ ਗਾਂ ਫਿਰ ਚੰਗੀ ਰਕਮ ਦੀਆਂ ਨੇ, ਚੰਗੇ ਪੈਸਿਆਂ ਦੀਆਂ ਨੇ। ਤੇ ਇਧਰਲੇ ਪਾਸੇ ਆਪਣੇ ਕੋਲ ਇੱਕ ਭਾਜੀ ਆ ਜਿਹੜੀ ਵੈੜ ਆ ਗਈ ਆ, ਇਹ ਇਹਨੂੰ ਸੂਈ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਜੀ?
ਇੱਕ ਮਹੀਨਾ ਹੋ ਗਿਆ।
ਪੂਰਾ ਇੱਕ ਮਹੀਨਾ ਹੋ ਗਿਆ ਜੀ।
ਹੂੰ।
ਆ ਮਗਰ ਇਹਦੇ ਇਹੋ ਬੱਚਾ ਮੇਲ ਕਾਫ।
ਬੱਚਾ ਬੱਚਾ ਜੀ ਬੱਚਾ।
ਲਓ ਜੀ, ਮਗਰ ਇਹਦੇ ਬੱਚਾ ਮੇਲ ਕਾਫ ਆ। ਤੇ ਦੁੱਧ ਕਿੰਨਾ ਇਹਦੇ ਥੱਲੇ ਵੈਸੇ ਹੁਣ ਇਸ ਵਕਤ?
ਦੁੱਧ ਸਾਡੇ ਹੁਣ ਸੱਟ ਲੱਗਣ ਕਾਰਨ ਨਹੀਂ ਤਾਂ ਪਹਿਲਾਂ ਦਸ ਤੋਂ ਗਿਆਰਾਂ ਸੀਗਾ, ਹੁਣ ਅੱਠ ਕੇ।
ਹੁਣ ਅੱਠ ਕਿਲੋ ਹੈਗਾ। ਲਓ ਜੀ, ਅੱਠ ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਜਿਹੜਾ ਵੀ ਕਿਸੇ ਭਰਾ ਨੇ ਮਤਲਬ ਚੋ ਲੈਣਾ, ਕੋਈ ਦੂਰੋਂ ਨੇੜਿਓਂ ਆ ਜਾਵੇ, ਇਹ ਨਹੀਂ ਹੋਊਗਾ ਵੀ ਅੱਠ ਦਾ ਕੋਈ ਸੱਤ ਨਿਕਲੂ, ਹਨਾ?
ਨਾ ਨਾ ਕੋਈ ਗੱਲ ਨਹੀਂ, ਚੋ ਲਏ ਦੋ ਡੰਗ ਉਹ ਚੋ ਕੇ ਦੇਵਾਂ।
ਹਾਂ, ਠੀਕ ਹੈ ਜੀ। ਲਓ ਵੀ ਅੱਠ ਕਿਲੋ ਦੋਸਤੋ ਇਹਦੇ ਥੱਲੇ ਦੁੱਧ ਆ। ਮਾੜਾ ਜਿਹਾ ਖੋਲ ਕੇ ਇਹਨੂੰ ਦਿਖਾ ਦਈਏ ਤੋੜ ਕੇ ਇੱਕ ਵਾਰੀ ਜੀ। ਭਾਜੀ ਹੁਣੀ ਸੇਲ ਕਰਦੇ ਆ ਮਾਲ ਜਿਹੜਾ ਇਹਨਾਂ ਕੋਲ ਤਿੰਨ ਜਿਹੜੇ ਜਾਨਵਰ ਤੁਸੀਂ ਸਾਹਮਣੇ ਦੇਖਣ ਡਏ ਜੇ, ਤਿੰਨੇ ਫੋਰ ਸੇਲ ਆ। ਅੱਠ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ, ਮਗਰ ਵੱਛਾ ਮੇਲ ਕਾਫ ਆ। ਸੋ ਮਹੀਨੇ ਕੁ ਦੇ ਹੇਠ ਗੇੜ ਜਿਹੜਾ ਸਮਾਂ ਹੋ ਗਿਆ ਅੱਜ ਇਹਨੂੰ ਸੂਈ ਨੂੰ। ਚਵਾਈ ਚਬੂਈ ਦੀ ਸਾਫ ਆ ਬਿਲਕੁਲ ਚਾਰੇ ਥਣਾਂ ਦੀ।
ਬਿਲਕੁਲ।
ਆਪਾਂ ਬਾਕੀ ਅਹ, ਮਾਤਾ ਜੀ ਤੁਸੀਂ ਚਵਾਈ ਕਰਦੇ ਹੋਗੇ ਇਹਦੀ?
ਹੂੰ।
ਮੈਂ ਵੀ ਚਵਾਈ ਕਰਦੇ ਆ, ਨਿਆਣੇ ਕੁੜੀਆਂ ਸਭ, ਜਿਹੜਾ ਮਰਜ਼ੀ ਪੀ ਲੇ।
ਠੀਕ ਆ, ਠੀਕ ਆ। ਕੋਈ ਮਤਲਬ ਜੂਟ ਕੋਈ ਰੱਸੀ ਪਾਉਣ ਦੀ ਲੋੜ ਤੇ ਨਹੀਂ?
ਮੈਂ ਨਹੀਂ ਆ, ਨਹੀਂ ਉਹ ਪਾਉਨੇ ਆ, ਉਸ ਤਰ੍ਹਾਂ ਵੀ ਬਹਿ ਜਾਈਦਾ।
ਪਾਉਣੇ ਆ ਜੀ।
ਤੇ ਲਿਆਰਾ ਪਾਈ ਦਾ ਮਾੜਾ ਜਿਹਾ।
ਠੀਕ ਆ ਜੀ,
ਉਹ ਲਿਆਰੇ ਮਗਰ ਜਿਹੜੀਆਂ ਲੱਤਾਂ ਜੀਆਂ ਨੂੰ ਉਹ ਪਾ ਦੇ।
ਠੀਕ ਆ। ਮਾੜਾ ਸੰਭਲ ਕੇ ਸੰਭਲ ਕੇ ਤੋਰ ਲਿਆ ਜੀ। ਹਾਂ, ਠੀਕ ਹੈ ਜੀ। ਸੋ ਇਹਦੀ ਡਿਮਾਂਡ ਕੀ ਕਰਦੇ ਆ ਜੀ? ਇਹਦਾ ਮੁੱਲ ਕੀ ਕਰਦੇ ਆਪਾਂ ਵੈਟ ਦਾ?
ਇਹਦਾ ਚਾਲੀ ਹਜ਼ਾਰ।
ਚਾਲੀ ਹਜ਼ਾਰ ਕਰਦੇ ਆ।
ਹਾਂਜੀ।
ਬਾਕੀ ਚਾਲੀ ਹਜ਼ਾਰ ਦੇ ਵਿੱਚੋਂ ਹੋ ਜਾਊਗਾ ਥੋੜਾ ਬਹੁਤਾ ਮਾਨ ਤਾਂ ਮਾਨਤਾਨ ਕੋਈ ਸ- ਠੀਕ
ਚਲੋ ਜੇ ਮਾਨਤਾਨ।
ਉਹ ਮਾਨ ਤਾਨ ਕਰਦਾ ਕੋਈ।
ਹੈ ਜੀ। ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਕੋਈ ਵੀ ਭਰਾ ਆਪਣਾ ਸੰਪਰਕ ਕਰੇ, ਛੋਟਾਂ ਛਾਟਾਂ ਹੋ ਜਾਣਗੀਆਂ। ਠੀਕ ਆ ਜੀ। ਸੋ ਤਿੰਨੇ ਐਨੀਮਲ ਜਿਹੜੇ ਇਹ ਵਿਕਾਊ ਆ ਇਸ ਘਰੋਂ ਆਪਾਂ ਜਿਹੜੇ ਤੁਹਾਨੂੰ ਦਿਖਾਤੇ ਆ। ਠੀਕ ਆ ਜੀ। ਇੱਕ ਵੈੜ ਤੇ ਦੋ ਝੋਟੀਆਂ ਇੱਧਰ। ਸੋ ਇਹ ਪਸ਼ੂ ਸੀ ਅੱਜ। ਠੀਕ ਆ ਜੀ। ਇਹਨਾਂ ਤਿੰਨਾਂ ਨਗਾਂ ਦੀ ਡਿਟੇਲ ਆ। ਸੋ ਜਿੰਨੀ ਜਿੰਨੀ ਉਮਰ ਹੈਗੀ ਇਹਨਾਂ ਦੀ ਝੋਟੀਆਂ ਦੀ, ਉਹ ਆਪਾਂ ਤੁਹਾਨੂੰ ਦੱਸ ਦਿੱਤੀ ਆ। ਇੱਥੇ ਆਣ ਕੇ ਮੇਰਾ ਵੀਰ ਕੋਈ ਵੀ ਆਪਦੀ ਤੁਸੀਂ ਨਿਗਾਹ ਦੇ ਵਿੱਚੋਂ ਕੱਢ ਕੱਢ ਸਕਦੇ ਹੋ। ਠੀਕ ਆ ਜੀ, ਤਸੱਲੀ ਕਰ ਸਕਦੇ ਹੋ। ਸੋ ਇੱਕ ਸੰਪਰਕ ਨੰਬਰ ਆਪਣੇ ਕੀ ਆ ਜੀ? ਮੋਬਾਈਲ ਨੰਬਰ ਕੀ ਫੜਾ ਦਿਓ ਜੀ। ਠੀਕ ਆ ਜੀ। ਸੋ ਉਨਾਸੀ ਸੱਤ ਚੌਂਤੀ ਅਠੱਤਰ ਸੱਤ ਅਠਾਰਾਂ। ਠੀਕ ਆ ਜੀ।
ਹਾਂਜੀ।
ਸੋ ਇਹ ਨੰਬਰ ਆ ਦੋਸਤੋ, ਇਹ ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਆ ਜੀ। ਸੋ ਘਰੇਲੂ ਪਰਿਵਾਰ ਆ, ਬਾਕੀ ਮਾਲ ਸਾਫ ਸੁਥਰਾ ਇਹਨਾਂ ਦੇ ਕੋਲ ਤੇ ਗੱਲਬਾਤ ਜਿਹੜੀ ਆ ਤੁਹਾਨੂੰ ਪ੍ਰੋਪਰ ਆਪਾਂ ਦੱਸ ਦਿੱਤੀ ਆ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ।